ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੋ ਗਏ ਆਪਾਂ ਫ੍ਰੀ, ਨਹਾ ਧੋ ਲਿਆ ਵਾ ਤੇ ਮੈਨੂੰ ਕੁਝ ਪਾਉਣ ਨੂੰ ਨਹੀਂ ਲੱਭਾ, ਮੈਂ ਹੀ ਫਰਾਕ ਪਾ ਲਈ। ਮੈਂ ਕਿਹਾ ਚੱਲ ਫਰਾਕ ਪਾ ਲੈਂਦੇ ਹਨਾ। ਤੇ ਅੱਜ ਇਹਨੇ ਮੈਨੂੰ ਨਵਾ ਦਿੱਤਾ, ਬਹੁਤ ਸੋਹਣੀ ਨਿਕਲੀ ਅੱਜ। ਤੇ ਕੱਪੜੇ ਵੀ ਬਹੁਤ ਜ਼ਿਆਦਾ ਧੁੱਪੇ, ਮੈਂ ਤੁਹਾਨੂੰ ਵਿਖਾਉਣੀ ਜਾ ਕੇ। ਤੇ ਪਹਿਲਾਂ ਮੈਂ ਤੁਹਾਨੂੰ ਟਾਈਲਾਂ ਵਿਖਾ ਦਾਂ ਕਿ ਕਿੰਨਾ ਕੁ ਟਾਈਲਾਂ ਦਾ ਜਿਹੜਾ ਉਹ ਕੰਮ ਹੋਇਆ ਵਾ, ਉਹ ਤੁਸੀਂ ਵੇਖ ਲਓ। ਤੇ ਕਿਹੜੀਆਂ ਆਪਾਂ ਸਿਲੈਕਟ ਕੀਤੀਆਂ ਸੀ ਵੇਖ ਲਓ। ਰਾਤੀ ਨਾ ਉਹ ਲੱਗੇ ਰਹੇ। ਆਹ ਵੇਖੋ, ਇਹ ਵਾਲੀਆਂ ਵਿੱਚ ਨਾ ਗੋਲਡਨ ਜਿਹਾ ਵਾ ਤੇ ਇਹ ਤਿੰਨ ਸ਼ੇਡ ਆ, ਇੱਕ, ਦੋ ਤੇ ਤਿੰਨ, ਤਿੰਨ ਸ਼ੇਡ ਆ। ਨੀਚੇ ਜਿਹੜੀ ਉਹ ਵਾਈਟ ਟਾਇਲ ਜਿਹੜੀ ਹੁੰਦੀ ਨਾ ਮੈਟ ਵਾਲੀ, ਉਹ ਲੱਗੂਗੀ। ਅਜੇ ਇੰਨੀ ਲੱਗੀ ਆ, ਅਜੇ ਉੱਪਰ ਸਾਰੇ ਲੱਗਣੀ ਅਜੇ। ਤੇ ਜਦੋਂ ਫਾਈਨਲ ਹੋ ਜਾਊਗਾ ਫਿਰ ਮੈਂ ਤੁਹਾਨੂੰ ਵਿਖਾਉਂਗੀ। ਤੇ ਉਹਨਾਂ ਨੇ ਵੀ ਨਾ ਕੰਮ ਫੜਿਆ ਹੁੰਦਾ ਵਾ ਦਿਨ ਦਾ, ਤੇ ਇਸ ਕਰਕੇ ਉਹ ਰਾਤ ਨੂੰ ਆਉਂਦੇ ਫਿਰ, ਤੇ ਰਾਤ ਨੂੰ ਫਿਰ ਇੱਕ ਡੇਢ ਵਜੇ ਤੱਕ ਲੱਗੇ ਰਹਿੰਦੇ ਆ। ਫਿਰ ਉਹਨਾਂ ਨੂੰ ਚਾਹ ਵਗੈਰਾ ਦੇਣੀ ਹੁੰਦੀ ਆ। ਤੇ ਹੁਣ ਮੈਂ ਨਾ ਨਹਾ ਧੋ ਲਿਆ, ਸਾਰਾ ਕੰਮ ਹੋ ਗਿਆ। ਮੈਂ ਕਿਹਾ ਹੁਣ ਨਾ ਉੱਪਰ ਬਹਿੰਦੀ ਆ ਥੋੜ੍ਹੀ ਦੇਰ ਧੁੱਪ 'ਚ। ਨਮਿਸ਼ ਤੇ ਨਹਾ ਕੇ ਧੁੱਪ ਸੇਕ ਆਇਆ ਵਾ। ਤੇ ਹੁਣ ਮੈਂ ਚੱਲਦੀ ਉੱਪਰ ਤੇ ਤੁਹਾਨੂੰ ਮੈਂ ਇੱਕ ਚੀਜ਼ ਵਿਖਾਵਾਂ ਹੁਣ। ਤੇ ਇਹ ਨਾ ਲੈ ਕੇ ਆਈ ਸੀ ਆਪਣੇ ਵਾਸਤੇ ਬੂਟ। ਆਹ ਵੇਖੋ, ਇਹ ਇਹਨਾਂ ਨੂੰ ਦੋ ਮੈਂ ਲੈ ਦਿੱਤੀਆਂ ਸੀ ਨਾ ਜੈਗਿੰਗ, ਤੇ ਇਹਨਾਂ ਨੇ ਦੋ ਜੋੜੇ ਹੁਣ ਬੂਟਾਂ ਦੇ ਲੈ ਆਂਦੇ ਆ। ਉਹ ਮੈਂ ਤੁਹਾਨੂੰ ਵਿਖਾਉਣੀ ਆ। ਇੱਕ ਤੇ ਹੈਗਾ ਇਹ ਵਾਲਾ ਬਲੈਕ, ਜਿੱਦਾਂ ਮਤਲਬ ਤੁਸੀਂ ਡੇਲੀ ਵੀ ਇਹਨੂੰ ਪਾ ਸਕਦੇ ਜੇ, ਇਹਨੂੰ ਡੇਲੀ ਵੀ ਵੇਅਰ ਕਰ ਸਕਦੇ ਤੇ ਕਿਤੇ ਜਾਣਾ ਹੋਏ ਉਦਾਂ ਵੀ ਹਨਾ, ਬੜੇ ਕੰਫਰਟੇਬਲ ਰਹਿੰਦੇ ਆ ਨਾ। ਇਹਦਾ ਕੱਪੜਾ ਜਿਹਾ ਲੱਗਾ ਵਾ, ਆਹ ਵੇਖੋ, ਬੜੇ ਵਧੀਆ ਇਹ ਵੀ ਲੱਗਦੇ। ਮੈਂ ਇਹੋ ਜਿਹੇ ਬੂਟ ਜਿਹੜੇ ਉਹ ਜ਼ਿਆਦਾ ਅੱਛੇ ਲੱਗਦੇ, ਜਿਹੜੇ ਜਲਦੀ ਪੈ ਜਾਂਦੇ ਆ ਤੇ ਜਲਦੀ ਉਤਰ ਜਾਂਦੇ ਆ। ਇਹਨਾਂ ਨੇ ਇਹ ਪੈਰ ਵੀ ਦਰਦ ਨਹੀਂ ਹੁੰਦੇ ਹੈਗੇ ਤੇ ਕੰਫਰਟੇਬਲ ਰਹਿੰਦੇ ਆ। ਇਦਾਂ ਦੇ ਹੀ ਸੇਮ ਟੂ ਸੇਮ ਨਮਿਸ਼ ਵਾਸਤੇ ਵੀ ਮੰਗਾਇਆ ਉਹ ਛੋਟਾ ਵਾਲਾ ਸਾਈਜ਼, ਤੇ ਉਹ ਜਿੱਦਣ ਆ ਜਾਊਗਾ ਮੈਂ ਤੁਹਾਨੂੰ ਵਿਖਾਉਂਗੀ। ਤੇ ਇੱਕ ਇਹ ਵਾ, ਇਹਨਾਂ ਨੂੰ ਪਸੰਦ ਬਹੁਤ ਮਤਲਬ ਦੇਰ ਨਾਲ ਆਉਂਦੀ ਚੀਜ਼, ਜਿਹੜੀ ਪਸੰਦ ਆ ਜੇ ਫਿਰ ਲੈ ਲੈਣੀ ਚਾਹੀਦੀ ਹੈ ਨਾ ਉਸੇ ਟਾਈਮ। ਤੇ ਇੱਕ ਇਹ ਵਾ, ਇਹ ਵੀ ਬਹੁਤ ਸੋਹਣੇ ਲੁੱਕ ਵਾਈਜ਼ ਨਾ ਬਹੁਤ ਹੀ ਵਧੀਆ। ਵੇਖੋ ਨਾ, ਇਹਦੀ ਲੁੱਕ ਬਹੁਤ ਵਧੀਆ ਬਣੀ ਹੋਈ ਆ। ਤੇ ਮਤਲਬ ਜ਼ਿਆਦਾ ਮਹਿੰਗੇ ਵੀ ਨਹੀਂ ਆ ਹਨਾ, ਤੇ ਇਹ ਆਉਣ ਜਾਣ ਨੂੰ ਵੀ ਬੜੇ ਵਧੀਆ। ਵੇਖੋ
ਮੰਮਾ,
ਇਦਾਂ ਬਹੁਤ ਵੱਡਾ ਸਾਈਜ਼ ਆ।
ਮੰਮਾ, ਮੇਰੇ ਲਈ ਵੀ ਮੰਗਵਾਏ?
ਹਾਂਜੀ ਹਾਂ, ਉਹ ਵਾਲੇ ਬਲੈਕ ਵਾਲੇ ਪਾਪਾ ਨੂੰ।
ਉਹ ਵਾਲੇ ਮੰਗਵਾ ਦਿੱਤੇ।
ਕਿਹੜੇ? ਇਹ ਵਾਲੇ ਤੁਹਾਨੂੰ ਲਿਆ ਕੇ ਦਿੱਤੇ ਨਾ ਵਾਈਟ ਕਲਰ ਦੇ।
ਤੇ ਪਾਪਾ ਨੇ ਤੇ ਲਏ ਨਹੀਂ।
निकाल देना।
ਹੂੰ?
निकाल देना फिर।
ਕਿਉਂ, ਜਾਣਾ ਕਿਤੇ?
ये वैसे देखूंगा।
ਹਾਂ, ਤੇ ਐ ਸੀ ਦੋ ਪੇਅਰ ਲਿਆਂਦੇ। ਮੈਂ ਕਿਹਾ ਜਿੱਥੇ ਮੈਂ ਆਪਣੀ ਜੁੱਤੀਆਂ ਰੱਖੀਆਂ, ਉਹਨੂੰ ਮੈਂ ਉੱਥੇ ਰੱਖੂੰਗੀ। ਤੇ ਹੁਣ ਚੱਲਦੇ ਆ ਉੱਪਰ, ਮੈਂ ਤੁਹਾਨੂੰ ਵਿਖਾਉਣੀ ਕਿੰਨਾ ਜ਼ਿਆਦਾ ਅੱਜ ਕੱਪੜਾ ਧੁੱਪਿਆ ਵਾ। ਮਤਲਬ ਚਾਰ ਦਿਨ ਹੋ ਗਏ ਸੀ ਕੱਪੜੇ ਧੁੱਪਿਆਂ ਨੂੰ, ਤੇ ਮਿਸਤਰੀਆਂ ਦੀ ਵਜ੍ਹਾ ਨਾਲ ਨਾ ਘੱਟਾ ਬਹੁਤ ਜ਼ਿਆਦਾ। ਮੈਂ ਡੇਲੀ ਸਾਫ਼ ਕਰਦੀ ਆ, ਪਰ ਡੇਲੀ ਘੱਟਾ ਆ ਜਾਂਦਾ ਵਾ ਬਹੁਤ ਹੀ। ਤੇ ਚਲੋ ਚੱਲਦੇ ਆ ਉੱਪਰ। ਜਾਣਾ?
नहीं।
ਚਲੋ ਜੀ, ਆ ਜਾਓ, ਉੱਪਰ ਚੱਲਦੇ ਹੁਣ। ਥੋੜੀ ਜਿਹੀ ਨਾ ਧੁੱਪ ਸੇਕ ਲੈਂਦੇ ਆ। ਸਾਹ ਬਹੁਤ ਚੜਦਾ, ਬਹੁਤ ਜ਼ਿਆਦਾ ਸਾਹ ਚੜਦਾ। ਟਾਈਮ ਹੋ ਗਿਆ ਵਾ ਸਾਡੇ ਸਾਢੇ ਸਾਢੇ ਬਾਰਾਂ ਹੁੰਦਾ ਪਿਆ ਸਾਡਾ। ਮੈਂ ਦਰਵਾਜ਼ਾ ਬੰਦ ਰੱਖਿਆ ਸੀ। ਟਾਈਗਰ ਨਾਲ ਗਮਲਿਆਂ 'ਚੋਂ ਮਿੱਟੀ ਫੇਰ ਕੱਢ ਦਿੱਤੀ। ਮੈਂ ਉਦਣ ਅੱਜ ਸਫਾਈ ਕੀਤੀ ਨਾ, ਤਾਂ ਮੈਂ ਵਿਖਾਉਣੀ। ਉਹ ਵੇਖੋ, ਗਮਲਿਆਂ 'ਚੋਂ ਮਿੱਟੀ ਫੇਰ ਕੱਢਤੀ। ਮੈਂ ਸਾਰੀ ਛੱਤ ਸਾਫ਼ ਕੀਤੀ, ਉਹਨੇ ਫੇਰ ਹੀ ਉੱਦਾਂ ਦਾ ਉੱਦਾਂ ਹੀ ਕਰ ਦਿੱਤਾ। ਜ਼ਿਆਦਾ ਧੁੱਪੇ ਸਾਰੇ, ਪੂਰੀ ਛੱਤ ਭਰੀ ਆ। ਤੇ ਇੰਨੀ ਦੇਰ ਹੁਣ ਮੈਂ ਨਾ ਇੱਥੇ ਬਹੂੰਗੀ, ਕੱਪੜੇ ਸੁੱਕਣਗੇ, ਤੈਅ ਕਰੂੰਗੀ ਇੱਥੇ ਹੀ ਉੱਪਰ ਹੀ, ਫਿਰ ਮੈਂ ਲੈ ਕੇ ਜਾਊਂਗੀ ਇਹਨਾਂ ਨੂੰ ਥੱਲੇ। ਚਲੋ ਧੁੱਪ ਦਾ ਮਜ਼ਾ ਲੈਂਦੇ ਆ। ਧੁੱਪ ਵੇਖੋ ਕਿੰਨੀ ਵਧੀਆ ਨਿਕਲੀ। ਅੱਜ ਮੈਂ ਮੰਜੀ ਵੀ ਚੜਵਾਈ ਸੀ ਆਂਟੀ ਕੋ, ਮੈਂ ਕਿਹਾ ਮੰਜੀ ਚਾੜ ਦੋ ਤੇ ਬਹਿਣ ਨੂੰ ਸੌਖ ਹੋ ਜਾਂਦੀ ਫਿਰ।
ਲਓ ਜੀ, ਇੱਥੇ ਆ ਗਈ ਮੈਂ ਕੱਪੜਿਆਂ ਵੱਲ ਹੋ ਚੱਲੀ ਹੁਣ। ਤੇ ਇੰਨੇ ਜ਼ਿਆਦਾ ਮਤਲਬ ਕੱਪੜੇ ਧੁੱਪੇ ਸੀ ਨਾ, ਅੱਜ ਦਿਨ ਪੂਰਾ ਮਤਲਬ ਨਿਕਲਣ ਵਾਲਾ ਹੀ ਕੱਪੜਿਆਂ ਦੇ ਵਿੱਚ ਹੀ ਬਸ। ਇੱਕ ਦਿਨ ਹੁੰਦਾ ਨਾ ਇੱਦਾਂ ਕੱਪੜਿਆਂ ਦੇ ਵਿੱਚ ਹੀ ਨਿਕਲ ਜਾਂਦਾ ਸਾਰਾ, ਉਹੀ ਚੀਜ਼ ਹੀ। ਅਤੇ ਇੱਥੇ ਮੈਂ ਪਾਸੇ ਮੈਂ ਕਿਹਾ ਪਰਤਾ ਦਿੰਦੀ, ਧੁੱਪ ਬਹੁਤ ਜ਼ਿਆਦਾ ਲੱਗੀ ਸੀ, ਪਰ ਮੈਂ ਕਿਹਾ ਚੱਲ ਨਾ ਪਾਸੇ ਪਰਤਾ ਦਿੰਦੀ ਹਾਂ ਅਤੇ ਜਿਹੜਾ ਵਾ ਜਲਦੀ ਸੁੱਕ ਜਾਣਗੇ, ਹੈ ਨਾ। ਇੰਨੀ ਧੁੱਪ ਵਿੱਚ ਮਾੜੇ ਜਿਹੇ ਵੀ ਸਿੱਲੇ ਲਾਏ ਨਾ, ਫਿਰ ਸਮੈਲ ਆਉਣ ਲੱਗ ਜਾਂਦੀ ਆ। ਅਤੇ ਇੱਥੇ ਮੈਂ ਸਾਰੇ ਕੱਪੜੇ ਜਿਹੜੇ ਪਰਤਾ ਤੇ ਹੀ ਇੱਧਰ ਉੱਧਰ ਸਾਰੇ, ਜਗ੍ਹਾ ਨਹੀਂ ਲੱਭਦੀ ਪਈ। ਗਰਮ ਕੱਪੜਿਆਂ ਦਾ ਇਹ ਹੁੰਦਾ ਜਲਦੀ ਸੁੱਕ ਜਾਂਦੇ, ਫਿਰ ਉਹ ਲਾਹ ਲੈਂਦੇ, ਲਾਹ ਲਈਦੇ ਅਤੇ ਫਿਰ ਜਿਹੜੇ ਦੂਜੇ ਉਹ ਪਾ ਲਈਦੇ, ਹੈ ਨਾ। ਅਤੇ ਇੱਧਰ ਤਾਰ ਦਾ ਵੀ ਬੜਾ ਫਾਇਦਾ ਹੋ ਗਿਆ ਵਾ, ਅਤੇ ਇਹ ਬੰਨ੍ਹ ਲਈ ਆ ਅਤੇ ਇਹਦੇ ਨਾਲ ਵੀ ਬੜੇ ਵਧੀਆ ਕੱਪੜੇ ਸੁੱਕ ਜਾਂਦੇ ਆ। ਅਤੇ ਇੱਥੇ ਮੈਂ ਜਿਹੜਾ ਉਹ ਕਰਕੇ ਸਾਰਾ ਕੰਮ, ਅਤੇ ਮੈਂ ਕਿਹਾ ਚੱਲ ਇਹ ਕਰ ਲੈਂਦੇ।
ਚਲੋ ਚੱਲਦੇ ਥੱਲੇ। ਧੁੱਪ ਤੇ ਮੈਂ ਸੇਕ ਲਈ, ਉੱਪਰ ਨੀਂਦ ਨਹੀਂ ਆਉਂਦੀ ਹੈਗੀ। ਤੇ ਪਾਸੇ ਮੈਂ ਪਰਤਾ ਤੇ ਕੱਪੜਿਆਂ ਦੇ, ਸੁੱਕ ਜਾਣਗੇ ਨਾ ਫਿਰ ਲਾਹ ਲੂੰਗੀ। ਇਹ ਗੰਦੇ ਕੱਪੜੇ ਇਹਨੂੰ ਮਸ਼ੀਨ 'ਚ ਰੱਖਦੀ ਆ। ਤੇ ਆ ਗਈ ਹੁਣ ਮੈਂ ਥੱਲੇ। ਧੁੱਪ ਬਹੁਤ ਜ਼ਿਆਦਾ, ਬੈਠਾ ਨਹੀਂ ਜਾਣ ਡਿਆ ਇੰਨੀ ਜ਼ਿਆਦਾ ਧੁੱਪ ਆ।
ਤੇ ਲਓ ਜੀ, ਇਹ ਹੈਗਾ ਸ਼ਾਮ ਦਾ ਟਾਈਮ, ਸ਼ਾਮ ਦੇ ਵਜੇ ਹੋਣੇ ਚਾਰ, ਸਾਢੇ ਚਾਰ ਦਾ ਟਾਈਮ ਹੋਣਾ ਨਾ, ਤੇ ਧੁੱਪ ਤੇ ਅਜੇ ਵੀ ਹੈਗੀ ਆ। ਮੈਂ ਕਿਹਾ ਚੱਲ ਹੁਣ ਕੱਪੜੇ ਲਾਹ ਲੈਂਦੇ ਹਾਂ ਹੈ ਨਾ। ਅਤੇ ਇਹਨਾਂ ਨੂੰ ਲਾਹਿਆ, ਫਿਰ ਤੈਅ ਕੀਤਾ, ਫਿਰ ਇਹਨਾਂ ਨੂੰ ਸਮੇਟਣਾ ਬਹੁਤ ਔਖਾ ਹੁੰਦਾ, ਕਿਉਂਕਿ ਕੱਪੜੇ ਵੀ ਹੀ, ਚਾਦਰਾਂ ਵੀ ਹੀ, ਸਾਰਾ ਕੁਛ ਹੀ ਹੈ ਨਾ। ਅਤੇ ਸਾਰਾ ਕੁਛ ਮੈਂ ਧਵਾ ਲਿਆ ਸੀ, ਕਿਉਂਕਿ ਆਂਟੀ ਆਉਂਦੇ ਦੋ ਦਿਨ ਬਾਅਦ ਹੈ ਨਾ, ਕਿਉਂਕਿ ਮਿਸਤਰੀ ਲੱਗੇ ਆ, ਫਿਰ ਉਹ ਨਾ ਸੀਮਟ ਦੇ ਵਿੱਚ ਕਿਚ ਕਿਚ ਹੋਣ ਲੱਗ ਜਾਂਦੀ ਆ। ਅਤੇ ਮੈਨੂੰ ਇਹ ਹੁੰਦਾ ਕਿ ਚੱਲ ਨਾ ਪਹਿਲਾਂ ਵਿਹੜਾ ਸਾਫ਼ ਕਰ ਲਓ, ਫਿਰ ਜਿਹੜਾ ਉਹ ਜਿਹੜੇ ਕੱਪੜੇ ਕੱਢ ਲਓ, ਉੱਦਾਂ ਵੀ ਦੋ ਦਿਨ ਬਾਅਦ ਮੈਂ ਧਵਾ ਲੈਂਦੀ ਹਾਂ ਹੈ ਨਾ। ਇੰਨਾ ਜ਼ਿਆਦਾ ਲਾਲਚ ਨਹੀਂ ਕੀਤਾ ਕਦੀ, ਨਾਲੇ ਠੰਡ ਵਾ ਹੈ ਨਾ। ਅਤੇ ਮੈਂ ਕਿਹਾ ਚੱਲ ਮਿਸਤਰੀਆਂ ਦਾ ਨਿਬੜ ਜੇ, ਫਿਰ ਆਂਟੀ ਨੂੰ ਕਹੂੰਗੀ ਰੋਜ਼ ਆ ਜਿਆ ਕਰੋ ਹੈ ਨਾ। ਅਤੇ ਇੱਦਾਂ ਦੋ ਦਿਨ ਬਾਅਦ ਆਉਂਦੇ ਆ ਅਤੇ ਜਿੰਨੇ ਕੱਪੜੇ ਹੁੰਦੇ ਫਿਰ ਧੋ ਜਾਂਦੇ। ਫਿਰ ਮੈਨੂੰ ਇੱਕ ਵਾਰੀ ਮੈਂ ਜਿਹੜਾ ਸਾਂਭ ਲੈਂਦੀ ਕੱਪੜੇ, ਬਾਰ ਬਾਰ ਜਿਹੜਾ ਉਹ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਅਤੇ ਇੱਥੇ ਮੈਂ ਸਾਰੇ ਲਾਹ ਕੇ ਪਹਿਲਾਂ ਰੱਖ ਲੂੰਗੀ। ਐਨ ਸਾਰੇ ਸੁੱਕ ਗਏ, ਕਿਉਂਕਿ ਧੁੱਪ ਬਹੁਤ ਜ਼ਿਆਦਾ ਲੱਗੀ ਸੀ ਅਤੇ ਮਾੜੀ ਜਿਹੀ ਵੀ ਸਿੱਲ ਨਹੀਂ ਸੀ ਰਹਿ ਗਈ, ਸਾਰੇ ਕੱਪੜੇ ਸੁੱਕ ਗਏ। ਫਿਰ ਮੈਂ ਮੰਜੇ 'ਤੇ ਰੱਖ ਕੇ ਫਿਰ ਹੀ ਮੈਂ ਤੈਅ ਕੀਤੇ। ਫਿਰ ਮੈਂ ਤੈਅ ਕੀਤੇ ਅਤੇ ਫਿਰ ਤੈਅ ਕਰਨ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਥੱਲੇ ਲੈ ਜਾਓ ਸਾਰੇ ਕੱਪੜੇ ਹੈ ਨਾ, ਤੈਅ ਕੀਤੇ, ਫਿਰ ਮੈਂ ਸਮੇਟ ਲੂੰਗੀ। ਅਤੇ ਤੁਹਾਨੂੰ ਮੈਂ ਵਿਖਾਊਂਗੀ ਕਿੰਨੇ ਜ਼ਿਆਦਾ ਕੱਪੜੇ ਸੀ ਤੈਅ ਕੀਤੇ। ਚਾਦਰਾਂ ਦਾ ਇਹ ਹੋ ਜਾਂਦਾ ਕਿ ਘੱਟਾ ਮਿੱਟੀ ਬਹੁਤ ਜ਼ਿਆਦਾ ਪੈਂਦਾ ਵਾ, ਇਸ ਕਰਕੇ ਇਹ ਲਾਹੁਣੀਆਂ ਪੈ ਜਾਂਦੀਆਂ, ਨਹੀਂ ਤਾਂ ਪੰਦਰਾਂ ਵੀਹ ਦਿਨ ਕਿਤੇ ਜਾਂਦੀਆਂ ਨਹੀਂ ਚਾਦਰਾਂ ਜਿਹੜੀਆਂ ਮੋਟੀਆਂ ਹੁੰਦੀਆਂ ਨਾ। ਅਤੇ ਫਿਰ ਇਹ ਲਾਹੁਣੀਆਂ ਪੈ ਜਾਂਦੀਆਂ, ਸੀਮਟ ਵਗੈਰਾ ਬਹੁਤ ਘੱਟਾ ਪੈਂਦਾ ਵਾ। ਮਿਸਤਰੀ ਭਾਵੇਂ ਛੋਟਾ ਹੀ ਕੰਮ ਹੋਏ ਭਾਵੇਂ ਵੱਡਾ ਹੋਏ, ਅਤੇ ਮਿਸਤਰੀ ਜਿਹੜੇ ਉਹ ਉਹਨਾਂ ਨਾਲ ਬਹੁਤ ਗਾਹ ਪੈ ਜਾਂਦਾ ਵਾ। ਅਤੇ ਚਲੋ ਜੀ, ਵਲੋਗ ਨੂੰ ਜਿਹੜਾ ਪੂਰਾ ਦੇਖਿਆ ਕਰੋ ਸ਼ੁਰੂ ਤੋਂ ਲੈ ਕੇ ਐਂਡ ਤੱਕ, ਲਾਈਕ ਜ਼ਰੂਰ ਕਰ ਦਿਆ ਕਰੋ। ਲਾਈਕ ਨਹੀਂ ਕਰਦੇ ਤੁਸੀਂ, ਵੀਡੀਓ ਭਾਵੇਂ ਵੇਖ ਲੈਂਦੇ ਪਰ ਲਾਈਕ ਨਹੀਂ ਕਰਦੇ, ਪਲੀਜ਼ ਲਾਈਕ ਕਰ ਦਿਆ ਕਰੋ ਵੀਡੀਓ ਨੂੰ। ਅਤੇ
ਉੱਪਰੋਂ ਲਾਹ ਕੇ ਲਿਆਂਦੇ ਕੱਪੜੇ, ਇੰਨੇ ਸਾਰੇ ਕੱਪੜੇ ਸਾਰੇ ਮੈਂ ਤੈਅ ਕਰਕੇ ਨਾ ਲੈ, ਹੁਣ ਇਹਨਾਂ ਨੂੰ ਰੱਖਣ ਦਾ ਟਾਸਕ ਆ। ਹੁਣ ਇਹਨਾਂ ਨੂੰ ਸਾਂਭਦੀ ਆ। ਅਲਮਾਰੀਆਂ 'ਚ ਵੈਸੇ ਵੀ ਜਗ੍ਹਾ ਨਹੀਂ ਹੈਗੀ ਰੱਖਣ ਨੂੰ। ਸਰਦੀਆਂ ਦੇ ਕੱਪੜੇ ਨਾ ਉਹ ਉੱਪਰ ਉੱਪਰ ਰੱਖੇ ਨਾ, ਫਿਰ ਉਹ ਹੋ ਜਾਂਦੇ ਆ, ਬਹੁਤ ਅਲਮਾਰੀਆਂ ਫੁੱਲ ਹੋ ਜਾਂਦੀਆਂ ਵਾ ਸਰਦੀਆਂ ਦੇ ਕੱਪੜਿਆਂ ਨਾਲ ਖਾਸ ਕਰਕੇ। ਅਤੇ ਇਹਨਾਂ ਨੂੰ ਸਾਂਭਦੇ ਆ ਅਤੇ ਫਿਰ ਕਰਦੇ ਆ ਤੁਹਾਡੇ ਨਾਲ ਗੱਲ। ਵੈਸੇ ਵੀ ਥੱਕ ਗਈ ਬਹੁਤ ਜ਼ਿਆਦਾ, ਇੰਨਾ ਹੁਣ ਹੁੰਦਾ ਨਹੀਂ ਹੈਗਾ। ਉਹ ਜੀ ਕੱਪੜੇ ਵੀ ਸਾਰੇ ਮੈਂ ਸਾਂਭ ਲਏ ਆ। ਇੱਥੇ ਖਲਾਰਾ ਵੇਖੋ ਕਿੱਦਾਂ ਪਿਆ ਵਾ ਸਾਰੇ ਪਾਸੇ। ਇਹ ਤੇ ਹੁਣ ਜਦੋਂ ਕੰਮ ਹੋਊਗਾ ਨਾ ਫੇਰ ਹੀ ਮਤਲਬ ਇਹ ਖਲਾਰਾ ਵੀ ਚੁੱਕਿਆ ਜਾਊਗਾ। ਤੇ ਕੱਪੜੇ ਸਾਂਭਦੇ ਬਹੁਤ ਟਾਈਮ ਲੱਗ ਗਿਆ ਮੈਨੂੰ, ਕਿਉਂਕਿ ਬੈੱਡਾਂ 'ਚ ਰੱਖਣੇ ਹੁੰਦੇ ਬੈੱਡ ਸ਼ੀਟ ਨਾ, ਤੇ ਉੱਥੋਂ ਕੱਢ ਕੇ ਫਿਰ ਵਿਛਾ ਲੈਣੀ ਆ। ਤੇ ਉਹ ਜਿਹੜੀ ਸੀਟ ਆ ਨਾ, ਇਹ ਵਾਲੀ ਇਹ ਲੱਗਣੀ ਆ ਇਹ ਨੀਚੇ ਗਰਾਊਂਡ ਫਲੋਰ 'ਤੇ ਲੱਗਣੀ ਆ ਫਲੈਸ਼ 'ਤੇ ਬਾਥਰੂਮ ਦੇ ਵਿੱਚ। ਤੇ ਮਿਸਤਰੀ ਫਿਰ ਰਾਤੀ ਆਉਣਗੇ ਤੇ ਉਹ ਆਪਣਾ ਕੰਮ ਕਰਕੇ ਜਾਣਗੇ ਫਿਰ। ਤੇ ਲਓ ਜੀ, ਇੱਥੇ ਕਰਦੇ ਵਲੌਗ the and. ਅੱਜ ਤੇ ਸਾਰਾ ਦਿਨ ਕੱਪੜਿਆਂ 'ਚ ਹੀ ਲੰਘ ਗਿਆ ਸੱਚੀ। ਤੇ ਮਿਲਦੇ ਆ ਕਿਸੇ ਅਗਲੇ ਵਲੌਗ 'ਚ ਤੇ ਤਦ ਤੱਕ ਲਈ ਜੀ ਬਾਏ ਬਾਏ।